111 ਦਿਨ ਜੇਲ੍ਹ ਦੇ ਵਿੱਚ ਕੱਟ ਕੇ ਨਵਦੀਪ, ਜੋ ਕੈਨਨ ਵਾਲਾ ਕਿਹਾ ਜਾਂਦਾ ਹੈ, ਉਸ ਨੂੰ ਕੱਲ ਰਿਹਾਈ ਦੇ ਦਿੱਤੀ ਗਈ ਹੈ ਅਤੇ ਬਾਹਰ ਆ ਕੇ ਉਸਨੇ ਜੋ ਕਿਸਾਨ ਨੇ, ਲੋਕ ਨੇ ਪੰਜਾਬ ਦੇ ਹੁਣ ਚਾਹੇ ਹਰਿਆਣੇ ਦੇ, ਉਹਨਾਂ ਦਾ ਧੰਨਵਾਦ ਕੀਤਾ ਹੈ। ਕਿਹਾ ਕਿ ਮੇਰਾ ਸਪੋਰਟ ਕਰਨ ਦਾ ਜੋ ਲੋਕ ਨੇ, ਜਿਨ੍ਹਾਂ ਨੇ ਮੇਰੀ ਖੁੱਲ੍ਹ ਕੇ ਸਪੋਰਟ ਕੀਤੀ ਹੈ, ਉਹਨਾਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ, ਕਿਉਂਕਿ ਜੇਲ੍ਹ ਦੇ ਵਿੱਚ ਪੁਲਿਸ ਵੱਲੋਂ ਲੱਖ ਤਸ਼ੱਦਦ ਕੀਤੇ ਗਏ ਹੋਣ, ਚੱਡੇ ਤੱਕ ਪਾੜੇ ਗਏ, ਪਰ ਲੋਕਾਂ ਦਾ ਸਾਥ ਜੋ ਮੈਨੂੰ ਹਮੇਸ਼ਾ ਮਿਲਿਆ, ਉਸ ਦਾ ਮੈਂ ਸਦਾ ਰਿਣੀ ਰਹਾਂਗਾ। ਹੋਰ ਕੀ ਕੀ ਕਹਿਣਾ ਉਸ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਬਾਬਾ ਜੀ, ਅੱਜ ਅਨਾਜ ਮੰਡੀ ਦੀ ਕੋਲ ਸੀਗੀ, ਪਰ ਉੱਥੇ ਜਦੋਂ ਸਾਡੇ ਆਗੂ ਪਹੁੰਚੇ ਤੇ ਉਹਨਾਂ ਨੂੰ ਅਰੈਸਟ ਕਰ ਲਿਆ ਸੀਗਾ ਤੇ ਹੁਣ ਕਾਫਲਾ ਦੁਬਾਰਾ ਅਨਾਜ ਮੰਡੀ ਵੱਲ ਜਾਣ ਲੱਗਿਆ ਆ। ਤੇ ਬਾਈ ਹੁਣੀ ਵੀ ਆਏ ਨੇ, ਭਾਨੇ ਬਾਈ ਹੁਣੀ, ਧੰਨਵਾਦ ਕਰਦੇ ਆ ਬਾਈਆਂ ਦਾ। ਸਾਰੇ ਸੱਚ ਹੱਕ ਦੀ ਲੜਾਈ ਲੜ ਰਹੇ ਨੇ ਰਲ ਮਿਲ ਕੇ ਸਾਰੇ ਭਰਾ ਤੇ ਕਾਫਲਾ ਪਿੱਛੇ ਵੀ। ਤੇ ਆਪਣੇ ਜਿਹੜੇ ਆਗੂ ਅਰੈਸਟ ਕਰੇ ਨੇ, ਸਾਰਿਆਂ ਨੂੰ ਛਡਾਵਾਂਗੇ ਤੇ ਸਾਰਿਆਂ ਦਾ ਧੰਨਵਾਦ ਕਰਦੇ ਆ ਬਾਬਾ ਜੀ। ਸੰਗਤ ਦਾ ਦੇਣਾ ਨਹੀਂ ਦੇ ਸਕਦੇ ਵੀ ਤੁਹਾਡੇ ਕਰਕੇ ਅੱਜ ਸਮਾਜ 'ਚ ਦੁਬਾਰਾ ਵਿਚਰੇ ਆ। ਤੇ ਸਾਰਿਆਂ ਨੂੰ ਬੇਨਤੀ ਕਰਦੇ ਆ, ਜਿਹੜੇ ਵੀ ਨੇੜੇ ਤੇੜੇ ਦੇ ਪਿੰਡਾਂ ਦੇ ਨੇ, ਵੀ ਅੰਬਾਲਾ ਅਨਾਜ ਮੰਡੀ 'ਚ ਪਹੁੰਚੋ, ਅਸੀਂ 15 ਕੁ ਮਿੰਟਾਂ 'ਚ ਪਹੁੰਚ ਜਾਂਗੇ। ਸਾਰਿਆਂ ਦਾ ਧੰਨਵਾਦ ਕਰਦੇ ਆ।
111 ਦਿਨ ਜੇਲ੍ਹ ਦੇ ਵਿੱਚ ਕੱਟ ਕੇ ਨਵਦੀਪ, ਜੋ ਕੈਨਨ ਵਾਲਾ ਕਿਹਾ ਜਾਂਦਾ ਹੈ, ਉਸ ਨੂੰ ਕੱਲ ਰਿਹਾਈ ਦੇ ਦਿੱਤੀ ਗਈ ਹੈ ਅਤੇ ਬਾਹਰ ਆ ਕੇ ਉਸਨੇ ਜੋ ਕਿਸਾਨ ਨੇ, ਲੋਕ ਨੇ ਪੰਜਾਬ ਦੇ ਹੁਣ ਚਾਹੇ ਹਰਿਆਣੇ ਦੇ, ਉਹਨਾਂ ਦਾ ਧੰਨਵਾਦ ਕੀਤਾ ਹੈ। ਕਿਹਾ ਕਿ ਮੇਰਾ ਸਪੋਰਟ ਕਰਨ ਦਾ ਜੋ ਲੋਕ ਨੇ, ਜਿਨ੍ਹਾਂ ਨੇ ਮੇਰੀ ਖੁੱਲ੍ਹ ਕੇ ਸਪੋਰਟ ਕੀਤੀ ਹੈ, ਉਹਨਾਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ, ਕਿਉਂਕਿ ਜੇਲ੍ਹ ਦੇ ਵਿੱਚ ਪੁਲਿਸ ਵੱਲੋਂ ਲੱਖ ਤਸ਼ੱਦਦ ਕੀਤੇ ਗਏ ਹੋਣ, ਚੱਡੇ ਤੱਕ ਪਾੜੇ ਗਏ, ਪਰ ਲੋਕਾਂ ਦਾ ਸਾਥ ਜੋ ਮੈਨੂੰ ਹਮੇਸ਼ਾ ਮਿਲਿਆ, ਉਸ ਦਾ ਮੈਂ ਸਦਾ ਰਿਣੀ ਰਹਾਂਗਾ। ਹੋਰ ਕੀ ਕੀ ਕਹਿਣਾ ਉਸ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਬਾਬਾ ਜੀ, ਅੱਜ ਅਨਾਜ ਮੰਡੀ ਦੀ ਕੋਲ ਸੀਗੀ, ਪਰ ਉੱਥੇ ਜਦੋਂ ਸਾਡੇ ਆਗੂ ਪਹੁੰਚੇ ਤੇ ਉਹਨਾਂ ਨੂੰ ਅਰੈਸਟ ਕਰ ਲਿਆ ਸੀਗਾ ਤੇ ਹੁਣ ਕਾਫਲਾ ਦੁਬਾਰਾ ਅਨਾਜ ਮੰਡੀ ਵੱਲ ਜਾਣ ਲੱਗਿਆ ਆ। ਤੇ ਬਾਈ ਹੁਣੀ ਵੀ ਆਏ ਨੇ, ਭਾਨੇ ਬਾਈ ਹੁਣੀ, ਧੰਨਵਾਦ ਕਰਦੇ ਆ ਬਾਈਆਂ ਦਾ। ਸਾਰੇ ਸੱਚ ਹੱਕ ਦੀ ਲੜਾਈ ਲੜ ਰਹੇ ਨੇ ਰਲ ਮਿਲ ਕੇ ਸਾਰੇ ਭਰਾ ਤੇ ਕਾਫਲਾ ਪਿੱਛੇ ਵੀ। ਤੇ ਆਪਣੇ ਜਿਹੜੇ ਆਗੂ ਅਰੈਸਟ ਕਰੇ ਨੇ, ਸਾਰਿਆਂ ਨੂੰ ਛਡਾਵਾਂਗੇ ਤੇ ਸਾਰਿਆਂ ਦਾ ਧੰਨਵਾਦ ਕਰਦੇ ਆ ਬਾਬਾ ਜੀ। ਸੰਗਤ ਦਾ ਦੇਣਾ ਨਹੀਂ ਦੇ ਸਕਦੇ ਵੀ ਤੁਹਾਡੇ ਕਰਕੇ ਅੱਜ ਸਮਾਜ 'ਚ ਦੁਬਾਰਾ ਵਿਚਰੇ ਆ। ਤੇ ਸਾਰਿਆਂ ਨੂੰ ਬੇਨਤੀ ਕਰਦੇ ਆ, ਜਿਹੜੇ ਵੀ ਨੇੜੇ ਤੇੜੇ ਦੇ ਪਿੰਡਾਂ ਦੇ ਨੇ, ਵੀ ਅੰਬਾਲਾ ਅਨਾਜ ਮੰਡੀ 'ਚ ਪਹੁੰਚੋ, ਅਸੀਂ 15 ਕੁ ਮਿੰਟਾਂ 'ਚ ਪਹੁੰਚ ਜਾਂਗੇ। ਸਾਰਿਆਂ ਦਾ ਧੰਨਵਾਦ ਕਰਦੇ ਆ।
111 ਦਿਨ ਜੇਲ੍ਹ ਦੇ ਵਿੱਚ ਕੱਟ ਕੇ ਨਵਦੀਪ, ਜੋ ਕੈਨਨ ਵਾਲਾ ਕਿਹਾ ਜਾਂਦਾ ਹੈ, ਉਸ ਨੂੰ ਕੱਲ ਰਿਹਾਈ ਦੇ ਦਿੱਤੀ ਗਈ ਹੈ ਅਤੇ ਬਾਹਰ ਆ ਕੇ ਉਸਨੇ ਜੋ ਕਿਸਾਨ ਨੇ, ਲੋਕ ਨੇ ਪੰਜਾਬ ਦੇ ਹੁਣ ਚਾਹੇ ਹਰਿਆਣੇ ਦੇ, ਉਹਨਾਂ ਦਾ ਧੰਨਵਾਦ ਕੀਤਾ ਹੈ। ਕਿਹਾ ਕਿ ਮੇਰਾ ਸਪੋਰਟ ਕਰਨ ਦਾ ਜੋ ਲੋਕ ਨੇ, ਜਿਨ੍ਹਾਂ ਨੇ ਮੇਰੀ ਖੁੱਲ੍ਹ ਕੇ ਸਪੋਰਟ ਕੀਤੀ ਹੈ, ਉਹਨਾਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ, ਕਿਉਂਕਿ ਜੇਲ੍ਹ ਦੇ ਵਿੱਚ ਪੁਲਿਸ ਵੱਲੋਂ ਲੱਖ ਤਸ਼ੱਦਦ ਕੀਤੇ ਗਏ ਹੋਣ, ਚੱਡੇ ਤੱਕ ਪਾੜੇ ਗਏ, ਪਰ ਲੋਕਾਂ ਦਾ ਸਾਥ ਜੋ ਮੈਨੂੰ ਹਮੇਸ਼ਾ ਮਿਲਿਆ, ਉਸ ਦਾ ਮੈਂ ਸਦਾ ਰਿਣੀ ਰਹਾਂਗਾ। ਹੋਰ ਕੀ ਕੀ ਕਹਿਣਾ ਉਸ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਬਾਬਾ ਜੀ, ਅੱਜ ਅਨਾਜ ਮੰਡੀ ਦੀ ਕੋਲ ਸੀਗੀ, ਪਰ ਉੱਥੇ ਜਦੋਂ ਸਾਡੇ ਆਗੂ ਪਹੁੰਚੇ ਤੇ ਉਹਨਾਂ ਨੂੰ ਅਰੈਸਟ ਕਰ ਲਿਆ ਸੀਗਾ ਤੇ ਹੁਣ ਕਾਫਲਾ ਦੁਬਾਰਾ ਅਨਾਜ ਮੰਡੀ ਵੱਲ ਜਾਣ ਲੱਗਿਆ ਆ।
ਤੇ ਬਾਈ ਹੁਣੀ ਵੀ ਆਏ ਨੇ, ਭਾਨੇ ਬਾਈ ਹੁਣੀ, ਧੰਨਵਾਦ ਕਰਦੇ ਆ ਬਾਈਆਂ ਦਾ। ਸਾਰੇ ਸੱਚ ਹੱਕ ਦੀ ਲੜਾਈ ਲੜ ਰਹੇ ਨੇ ਰਲ ਮਿਲ ਕੇ ਸਾਰੇ ਭਰਾ ਤੇ ਕਾਫਲਾ ਪਿੱਛੇ ਵੀ। ਤੇ ਆਪਣੇ ਜਿਹੜੇ ਆਗੂ ਅਰੈਸਟ ਕਰੇ ਨੇ, ਸਾਰਿਆਂ ਨੂੰ ਛਡਾਵਾਂਗੇ ਤੇ ਸਾਰਿਆਂ ਦਾ ਧੰਨਵਾਦ ਕਰਦੇ ਆ ਬਾਬਾ ਜੀ। ਸੰਗਤ ਦਾ ਦੇਣਾ ਨਹੀਂ ਦੇ ਸਕਦੇ ਵੀ ਤੁਹਾਡੇ ਕਰਕੇ ਅੱਜ ਸਮਾਜ 'ਚ ਦੁਬਾਰਾ ਵਿਚਰੇ ਆ। ਤੇ ਸਾਰਿਆਂ ਨੂੰ ਬੇਨਤੀ ਕਰਦੇ ਆ, ਜਿਹੜੇ ਵੀ ਨੇੜੇ ਤੇੜੇ ਦੇ ਪਿੰਡਾਂ ਦੇ ਨੇ ਵੀ ਅੰਬਾਲਾ ਅਨਾਜ ਮੰਡੀ 'ਚ ਪਹੁੰਚੋ, ਅਸੀਂ 15 ਕੁ ਮਿੰਟਾਂ 'ਚ ਪਹੁੰਚ ਜਾਂਗੇ। ਸਾਰਿਆਂ ਦਾ ਧੰਨਵਾਦ ਕਰਦੇ ਆ।